ਉੱਡ ਗਏ ਜਦੋਂ ਉਹਨਾਂ ਨੂੰ ਇਹ ਪਤਾ ਲੱਗਿਆ ਕਿ ਕੋਈ ਜਾਅਲੀ ਦਸਤਾਵੇਜ਼ ਬਣਾ ਕੇ ਉਹਨਾਂ ਦੇ ਬੈਂਕ ਵਿੱਚੋਂ 46 ਲੱਖ ਰੁਪਏ ਦਾ ਲੋਨ ਪਾਸ ਕਰਵਾ ਗਿਆ, ਜਿਸ ਤੋਂ ਬਾਅਦ ਇਸ ਦੀ ਸ਼ਿਕਾਇਤ ਪੁਲਿਸ ਤੱਕ ਪਹੁੰਚੀ। ਪੁਲਿਸ ਨੇ ਪੰਜ ਜਣਿਆਂ ਦੇ ਖਿਲਾਫ ਪਰਚਾ ਦਰਜ ਕੀਤਾ ਹੈ। ਪੁਲਿਸ ਦੇ ਕਹਿਣ ਮੁਤਾਬਿਕ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਇਸ ਪੂਰੇ ਮਾਮਲੇ ਦੇ ਵਿੱਚ ਕੌਣ-ਕੌਣ ਸ਼ਾਮਿਲ ਹੈ, ਕਿਉਂਕਿ SBI bank ਦੇ ਵੱਲੋਂ ਪੰਜ ਜਣਿਆਂ ਦੇ ਖਿਲਾਫ ਸ਼ਿਕਾਇਤ ਦਿੱਤੀ ਗਈ ਕਿ ਜਾਅਲੀ ਦਸਤਾਵੇਜ਼ ਜਮ੍ਹਾਂ ਕਰਵਾ ਕੇ ਇਹਨਾਂ ਦੇ ਵੱਲੋਂ ਬੈਂਕ ਕੋਲੋਂ ਕੋਈ 1-2 ਲੱਖ ਨਹੀਂ ਬਲਕਿ 46 ਲੱਖ ਦਾ ਲੋਨ ਪਾਸ ਕਰਵਾਇਆ ਗਿਆ। ਹਾਲਾਂਕਿ ਹੁਣ ਇਹ ਵੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਕਿ ਬੈਂਕ ਦਾ ਕੋਈ ਕਰਮਚਾਰੀ ਇਹਨਾਂ ਦੇ ਨਾਲ ਸ਼ਾਮਿਲ ਤਾਂ ਨਹੀਂ ਸੀ। ਦੱਸ ਦਈਏ ਕਿ ਬੈਂਕ ਦੇ ਸੀਨੀਅਰ ਅਧਿਕਾਰੀਆਂ ਦੇ ਵੱਲੋਂ ਇਸ ਬਾਬਤ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਹੈ। ਮਾਮਲਾ ਫਿਰੋਜ਼ਪੁਰ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਨਕਲੀ Document ਬਣਾ ਕੇ ਬੈਂਕ ਨੂੰ ਹੀ ਚੂਨਾ ਲਗਾਇਆ ਗਿਆ। ਹਾਲਾਂਕਿ ਜਿਵੇਂ ਇਹ ਪੋਲ ਖੁੱਲੀ ਤਾਂ ਉਸ ਤੋਂ ਬਾਅਦ ਪੁਲਿਸ ਤੱਕ ਇਹ ਸ਼ਿਕਾਇਤ ਪਹੁੰਚੀ ਹੈ। ਪੁਲਿਸ ਦੇ ਵੱਲੋਂ ਪੰਜ ਜਣਿਆਂ ਦੇ ਖਿਲਾਫ FIR ਦਰਜ ਕੀਤੀ ਗਈ ਹੈ। ਪੁਲਿਸ ਦਾ ਇਹ ਕਹਿਣਾ ਹੈ ਕਿ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਇਹਨਾਂ ਨੇ ਇਹ ਲੋਨ ਕਿਵੇਂ ਪਾਸ ਕਰਾਇਆ, ਇਹਨਾਂ ਨੂੰ ਕਿਵੇਂ ਇਹ ਸਭ ਦੇ ਬਾਰੇ ਦੇ ਵਿੱਚ ਪਤਾ ਲੱਗਿਆ ਤੇ ਉਸ ਤੋਂ ਇਲਾਵਾ ਇਸ ਦੀ ਵੀ ਜਾਂਚ ਪੜਤਾਲ ਕੀਤੀ ਜਾ ਰਹੀ ਕਿ ਇਹਨਾਂ ਨੇ ਇਹ ਜਾਅਲੀ Document ਕਿੱਥੋਂ ਤਿਆਰ ਕਰਵਾਏ ਸਨ।
ਕੀ ਮਾਮਲਾ ਸਰ, ਉਹ ਕਿਸ ਤਰ੍ਹਾਂ ਦੀ ਕਾਰਵਾਈ ਹੋਈ?
SBI bank ਦੇ ਵਿੱਚੋਂ ਕੁਝ ਬੰਦੇ ਨੇ ਆਪਣੀਆਂ ਫੇਕ ਆਇਡੈਂਟੀਟੀਜ਼ ਦੇ ਕੇ ਲੋਨ ਕਰਾਇਆ ਸੀ, ਜੋ ਸਾਨੂੰ ਵੱਖ-ਵੱਖ ਆਦਮੀਆਂ ਤੇ ਪੰਜ ਕੰਪਲੇਂਟਸ ਆਈਆਂ ਸੀ, ਜਿਨ੍ਹਾਂ ਦੇ ਬਣਦੀ ਕਾਨੂੰਨ ਮੁਤਾਬਕ ਕਾਰਵਾਈ ਕੀਤੀ ਗਈ ਹੈ। ਤੇ ਜਿਹੜੀ ਇਹ ਅਮਾਉਂਟ ਹੈ, ਜਿਹੜੀ ਇਹ ਕਰੀਬ 46 ਲੱਖ ਰੁਪਏ ਦੇ ਕਰੀਬ ਹੈ, ਜਿਹੜੀ ਵੱਖ-ਵੱਖ ਵਿਅਕਤੀਆਂ ਨੇ ਫੇਕ ਆਇਡੈਂਟੀਟੀਜ਼ ਦੇ ਕੇ ਤੇ ਲੋਨ ਕਰਵਾਇਆ ਸੀ।
ਸਰ, ਕਿੰਨੇ ਵੱਲੋਂ ਸ਼ਿਕਾਇਤ ਆਈ ਸੀਗੀ?
ਇਹ SBI bank ਵੱਲੋਂ ਹੀ ਹੈ ਜੀ, ਉਹਨਾਂ ਥਰੂ ਕੋਰਟ ਸਾਡੇ ਕੋਲ ਇਹ ਐਪਲੀਕੇਸ਼ਨਸ ਆਈਆਂ ਨੇ।
ਕਿੰਨੇ ਬੰਦਿਆਂ ਦੇ ਸਰ ਟੋਟਲ?
ਪੰਜ ਬੰਦਿਆਂ ਦੇ ਖਿਲਾਫ ਨੇ, ਪੰਜ ਹੀ ਐਪਲੀਕੇਸ਼ਨਸ।
ਕਾਰਵਾਈ ਹੋਈ ਸਰ? ਗ੍ਰਿਫਤਾਰੀ ਸਰ?
ਇਹਨਾਂ ਦੇ ਕੇਸ ਰਜਿਸਟਰ ਕਰ ਦਿੱਤਾ ਗਿਆ ਜੀ ਤੇ ਰੇਡਿੰਗ ਪਾਰਟੀ ਗਈਆਂ ਹੋਈਆਂ, ਜਲਦੀ ਇਹਨਾਂ ਦੀ ਗ੍ਰਿਫਤਾਰੀ ਅਮਲ ਚ ਲਿਆਂਦੀ।
ਠੀਕ ਹੈ, thank you.